ਕਿ ਜੋ ਕੁਝ ਵੀ ਇਸ ਪ੍ਰਿਥਵੀ ਦੇ ਉੱਪਰ ਆਪਾਂ ਨੂੰ ਨਜ਼ਰ ਆਉਂਦਾ, ਜੋ ਕੁਝ ਵੀ ਇਸ ਸੰਸਾਰ ਦੇ ਅੰਦਰ ਪੈਦਾ ਹੋਇਆ, ਉਹ ਚਾਹੇ ਸੂਰਜ ਹੋਵੇ, ਚੰਨ ਹੋਵੇ, ਤਾਰੇ ਹੋਣ, ਕੋਈ ਵੀ ਸ਼ੈ ਹੋਵੇ, ਕੋਈ ਵੀ ਚੀਜ਼ ਹੋਵੇ, ਇਹ ਪਰਮੇਸ਼ਵਰ ਦੁਆਰਾ ਇਹਦੀ ਰਚਨਾ ਕੀਤੀ ਗਈ। ਦੂਸਰੇ ਲਫ਼ਜ਼ਾਂ 'ਚ ਆਪਾਂ ਕਹਿ ਲਈਏ, ਇਹ ਸਭ ਕੁਝ ਪਰਮੇਸ਼ਵਰ ਦੇ ਵਿੱਚੋਂ ਨਿਕਲਿਆ, ਪਰਮੇਸ਼ਵਰ ਦੇ ਦੁਆਰਾ ਇਹਨੂੰ ਜਨਮ ਦਿੱਤਾ ਗਿਆ। ਉਹਦੇ ਸ਼ਬਦਾਂ ਦੇ ਦੁਆਰਾ ਕਹਿ ਲਵੋ, ਉਹਨੇ ਬੋਲਿਆ ਤੇ ਚੀਜ਼ਾਂ ਹੋਈਆਂ। ਉਹਨੇ ਮਿੱਟੀ ਬਣਾਈ ਸ਼ਬਦ ਦੇ ਦੁਆਰਾ, ਮਿੱਟੀ ਨੂੰ ਗੁੰਨਿਆ ਹੱਥ ਦੇ ਦੁਆਰਾ, ਪੁਤਲੇ 'ਚ ਸਾਹ ਫੂਕਿਆ, ਕਿਸੇ ਵੀ ਰੀਤੀ ਨਾਲ ਇਸ ਗੱਲ ਨੂੰ ਕਹਿ ਲਓ, ਲੇਕਿਨ ਇਹ ਸਭ ਕੁਝ ਜੋ ਆਪਾਂ ਦੇਖਦੇ ਹਾਂ, ਇਹ ਪਰਮੇਸ਼ਵਰ ਦੇ ਅੰਦਰੋਂ ਨਿਕਲਿਆ। ਇਹ ਪਰਮੇਸ਼ਵਰ ਦੇ ਵਿੱਚੋਂ ਨਿਕਲੀ ਹੋਈ ਕਾਇਨਾਤ ਹੈ। ਜਿੱਦਾਂ ਇੱਕ ਮਿੱਟੀ ਹੁੰਦੀ ਹੈ, ਮਿੱਟੀ ਤੋਂ ਇਨਸਾਨ ਪੈਦਾ ਹੋਇਆ, ਮਿੱਟੀ ਦੇ ਨਾਲ ਹੀ ਉਹ ਮਿਹਨਤ ਕਰਦਾ ਰਹਿੰਦਾ, ਖੇਤੀਬਾੜੀ ਕਰਦਾ, ਉਹਦੇ ਚ ਫਸਲ ਬੀਜਦਾ, ਫਲ ਬੀਜਦਾ, ਉਹੀ ਫਸਲ ਉਹੀ ਫਲ ਖਾਂਦਾ, ਉਹਦੇ ਅਨੁ- ਉਹਦੇ ਤਾਕਤ ਦੇ ਨਾਲ ਉਹ ਜੀਂਦਾ ਰਹਿੰਦਾ ਤੇ ਇੱਕ ਦਿਨ ਫਿਰ ਮਿੱਟੀ ਦੇ ਅੰਦਰ ਹੀ ਮਿਲ ਜਾਂਦਾ। ਇਹ ਗੇਮ ਹੈ, ਇੱਕ ਸਰਕਲ ਹੈ ਜਿਹੜਾ ਪਰਮੇਸ਼ਵਰ ਨੇ ਇਸ ਸੰਸਾਰ ਦੇ ਅੰਦਰ ਬਣਾਇਆ ਦਾ। ਸਭ ਤੋਂ ਪਹਿਲਾਂ ਪਰਮੇਸ਼ਵਰ ਆ। ਬੋਲੋ, ਸਭ ਤੋਂ ਪਹਿਲਾਂ ਕੀ ਆ ਜੀ? ਆਦ ਵਿੱਚ ਪਰਮੇਸ਼ਵਰ, ਬਾਈਬਲ ਦੇ ਵਿੱਚ ਲਿਖਿਆ, ਆਦ ਵਿੱਚ ਪਰਮੇਸ਼ਵਰ। ਸਭ ਤੋਂ ਪਹਿਲਾਂ ਪਰਮੇਸ਼ਵਰ ਹੈ, ਬਾਕੀ ਸਾਰਾ ਕੁਝ ਉਹਦੇ ਵਿੱਚੋਂ ਦੀ ਨਿਕਲਿਆ। ਅਸੀਂ ਵੀ ਪਰਮੇਸ਼ਵਰ ਦੇ ਵਿੱਚੋਂ ਦੀ, ਉਹਦੇ ਸਾਹ ਦੇ ਦੁਆਰਾ ਬਣਾਏ ਗਏ ਹਾਂ, ਉਹਦੇ ਸ਼ਬਦ ਦੇ ਦੁਆਰਾ ਬਣਾਏ ਗਏ ਹਾਂ, ਅਸੀਂ ਉਹਦੇ ਵਿੱਚੋਂ ਨਿਕਲੇ ਹਾਂ। ਦੂਸਰੇ ਲਫ਼ਜ਼ਾਂ ਦੇ ਅੰਦਰ ਕਹਿ ਲਈਏ, ਜੋ ਕੁਝ ਆਪਾਂ ਇਸ ਸੰਸਾਰ ਦੇ ਅੰਦਰ ਦੇਖਦੇ ਹਾਂ, ਉਹ ਮਨੁੱਖ ਦੇ ਵਿੱਚੋਂ ਨਿਕਲਿਆ। ਜੇ ਆਪਾਂ ਪੱਖਾ ਚੱਲਦਾ ਦੇਖਦੇ ਪਏ ਹਾਂ, ਕਿਸੇ ਦੇ ਦਿਮਾਗ ਦੇ ਅੰਦਰ ਇਹ ਗੱਲ ਆਈ ਸੀ ਕਿ ਕੁਝ ਇਦਾਂ ਦੀ ਚੀਜ਼ ਹੋਣੀ ਚਾਹੀਦੀ ਹੈ ਕਿ ਪੱਖੀ ਝੋਲਣ ਵਾਲਿਆਂ ਦੇ ਹੱਥ ਨਾ ਥੱਕਣ, ਆਪਣੇ ਆਪ ਹੀ ਚੀਜ਼ ਚੱਲਦੀ ਰਵੇ ਤੇ ਬੰਦੇ ਨੂੰ ਹਵਾ ਲੱਗਦੀ ਰਵੇ। ਉਹ ਇਨਸਾਨ ਦੇ ਦਿਮਾਗ ਦੇ ਅੰਦਰ ਚੀਜ਼ ਆਈ, ਉਹਨੇ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ, ਤਾਂ ਹੀ ਪੱਖੇ ਦੀ ਰਚਨਾ, ਏਸੀ ਦੀ ਰਚਨਾ, ਤਾਂ ਹੀ ਸਾਰੀਆਂ ਚੀਜ਼ਾਂ ਦੀ ਰਚਨਾ ਹੋਈ ਜੋ ਕੁਝ ਆਪਾਂ ਦੇਖਦੇ ਪਏ ਹਾਂ। ਸੋ ਪਰਮੇਸ਼ਵਰ ਨੇ ਸਾਰਾ ਕੁਝ ਬਣਾਇਆ। ਛੋਟਾ ਜਿਹਾ ਸੰਦੇਸ਼ ਹੀ ਅੱਜ ਆਪਾਂ ਦੇਖਾਂਗੇ, ਮਗਰ ਮੈਂ ਵਿਸ਼ਵਾਸ ਕਰਦਾ ਜੇ ਅਸੀਂ ਗੌਰ ਦੇ ਨਾਲ ਇਹਨਾਂ ਗੱਲਾਂ ਨੂੰ ਸੁਣਾਂਗੇ ਤੇ ਜ਼ਰੂਰ ਅਸੀਂ ਅੱਜ ਦੇ ਵਚਨ ਦੇ ਦੁਆਰਾ ਵੀ ਬਹੁਤ ਸਾਰੀ ਆਸ਼ੀਸ਼ ਪਾਵਾਂਗੇ। ਪਰਮੇਸ਼ਵਰ ਨੇ ਇਹ ਸਾਰਾ ਕੁਝ ਬਣਾਇਆ, ਸਾਰਾ ਕੁਝ ਪਰਮੇਸ਼ਵਰ ਦੇ ਵਿੱਚੋਂ ਨਿਕਲਿਆ। ਬੋਲੋ, ਸਾਰਾ ਕੁਝ ਪਰਮੇਸ਼ਵਰ ਦੇ ਵਿੱਚੋਂ ਨਿਕਲਿਆ। ਆਦਮ ਆਦਮ ਜਾਤ ਵੀ ਪਰਮੇਸ਼ਵਰ ਦੇ ਵਿੱਚੋਂ ਨਿਕਲੀ ਆ। ਉਹਦੇ ਸ਼ਬਦ ਦੇ ਦੁਆਰਾ, ਉਹਦੇ ਸਾਹ ਦੇ ਦੁਆਰਾ, ਕਿਸੇ ਵੀ ਰੀਤੀ ਨਾਲ ਕਹਿ ਲਓ, ਆਪਣੇ ਆਪ ਨਹੀਂ ਕੁਝ ਵੀ ਬਣਿਆ। ਪਰਮੇਸ਼ਵਰ ਦੇ ਮਨ ਦੇ ਵਿੱਚ ਆਇਆ ਕਿ ਮੈਂ ਆਪਣੀ ਸ਼ਕਲ, ਆਪਣੇ ਸਵਰੂਪ ਤੇ ਇਨਸਾਨ ਨੂੰ ਬਣਾਉਂਗਾ। ਉਹਨੇ ਉਹਦੀ ਰਚਨਾ ਕਰਨੀ ਸ਼ੁਰੂ ਕੀਤੀ, ਉਹਨੇ ਉਹਨੂੰ ਬਣਾਇਆ ਤੇ ਅੱਜ ਅਸੀਂ ਇਸ ਪੂਰੇ ਸੰਸਾਰ ਦੇ ਅੰਦਰ, ਇਸ ਪੂਰੀ ਦੁਨੀਆ ਦੇ ਅੰਦਰ ਹਾਂ। ਲੇਕਿਨ ਇੱਕ ਚੀਜ਼ ਜਿਹੜੀ ਅੱਜ ਵਚਨ ਦੇ ਵਿੱਚੋਂ ਆਪਾਂ ਦੇਖਣੀ ਹੈ, ਜੋ ਕੁਝ ਵੀ ਪਰਮੇਸ਼ਵਰ ਦੇ ਵਿੱਚੋਂ ਨਿਕਲਿਆ ਉਹ ਪਰਮੇਸ਼ਵਰ ਦੀ ਮਹਿਮਾ ਲਈ ਆ। ਉਹਦੇ ਨਾਲ ਨਾਲ ਪਰਮੇਸ਼ਵਰ ਨੇ ਇਨਸਾਨ ਨੂੰ ਆਪਣੀ ਇਮੇਜ ਤੇ, ਆਪਣੀ ਸ਼ਕਲ ਤੇ, ਆਪਣੇ ਸਵਰੂਪ ਤੇ ਬਣਾਇਆ ਤੇ ਉਹਦੇ ਅੰਦਰ ਇੱਕ ਗੁਣ ਪੈਦਾ ਕੀਤਾ ਕਿ ਜੋ ਕੁਝ ਵੀ ਇਨਸਾਨ ਨੂੰ ਚਾਹੀਦਾ ਉਹ ਪਰਮੇਸ਼ਵਰ ਨੇ ਇਨਸਾਨ ਦੇ ਅੰਦਰ ਫਿੱਟ ਕੀਤਾ ਹੋਇਆ। ਤੁਹਾਨੂੰ ਪਤਾ, ਬਾਈਬਲ ਇੱਕ ਆਇਤ ਪੜ੍ਹ ਕੇ ਦੇਖੋ, ਉਤਪਤੀ ਦੀ ਕਿਤਾਬ ਪਹਿਲਾ ਨੰਬਰ ਚੈਪਟਰ ਜਦੋਂ ਆਪਾਂ ਪੜ੍ਹਦੇ ਹਾਂ, ਉਤਪਤੀ ਪਹਿਲਾ ਨੰਬਰ ਚੈਪਟਰ, ਉਹਦੀ ਗਿਆਰਾਂ ਨੰਬਰ ਆਇਤ ਪੜ੍ਹ ਕੇ ਦੇਖੋ, ਗਿਆਰਾਂ ਬਾਰਾਂ ਦੋ ਆਇਤਾਂ ਪੜਾਂਗੇ। ਉਤਪਤੀ ਇੱਕ ਚੈਪਟਰ ਗਿਆਰਾਂ ਤੇ ਬਾਰਾਂ ਆਇਤ ਕੀ ਕਹਿੰਦੀ ਹੈ?
ਫਿਰ ਪਰਮੇਸ਼ਵਰ ਨੇ ਆਖਿਆ
ਫਿਰ ਪਰਮੇਸ਼ਵਰ ਨੇ ਆਖਿਆ
ਕਿ ਧਰਤੀ ਘਾਹ ਨਾਲੇ ਬੀ ਵਾਲਾ ਸਾਗ ਪੱਤ
ਘਾਹ ਵੀ ਧਰਤੀ ਤੋਂ ਉੱਗੇ ਤੇ ਬੀਜ ਵਾਲਾ ਸਾਗ ਪੱਤ ਪੌਦੇ ਉੱਗਣ
ਅਤੇ ਫਲਦਾਰ ਬ੍ਰਿਛ ਉਗਾਵੇ,
ਫਲਦਾਰ ਬ੍ਰਿਛ ਉਗਾਵੇ,
ਜਿਹੜੇ ਆਪੋ ਆਪਣੀ ਜਿੰਸ ਦੇ ਅਨੁਸਾਰ
ਜਿਹੜੇ ਆਪੋ ਆਪਣੀ ਜਿੰਸ ਦੇ ਅਨੁਸਾਰ
ਬੀ ਵਾਲਾ ਫਲ ਧਰਤੀ ਉੱਤੇ ਦੇਣ।
ਬੀਜ ਵਾਲਾ ਫਲ ਧਰਤੀ ਦੇ ਉੱਪਰ ਦੇਣ। ਇੱਥੇ ਪਰਮੇਸ਼ਵਰ ਦੇ ਕਹਿਣ ਦਾ ਮਤਲਬ ਪਤਾ ਕੀ ਹੈ? ਜੋ ਕੁਝ ਵੀ ਅੱਜ ਆਪਾਂ ਫਰੂਟ ਖਾ ਰਹੇ ਹਾਂ, ਸੰਤਰੇ, ਸੇਬ, ਕੇਲੇ, ਅਮਰੂਦ, ਕੁਝ ਵੀ ਖਾ ਰਹੇ ਹਾਂ, ਇਹ ਪਰਮੇਸ਼ਵਰ ਨੇ ਜਦੋਂ ਪਹਿਲੀ ਵਾਰੀ ਬਣਾਇਆ ਸੀ ਨਾ, ਉਹਨੇ ਇਹਦੇ ਵਿੱਚ ਬੀਜ ਪਾਇਆ ਸੀ। ਲਿਖਿਆ ਹੈ ਸਾਰਾ ਕੁਝ ਕੀ ਹੋਵੇ? ਬੀਜ ਵਾਲਾ ਹੋਵੇ। ਇਹਦੇ ਅੰਦਰ ਬੀਜ ਆ। ਬੀਜ ਕਿਹਨੂੰ ਕਹਿੰਦੇ ਆ? ਬੀਜ ਕਹਿੰਦੇ ਆ ਜੀਵਨ ਨੂੰ, ਲਾਈਫ। ਇਹਦੇ ਅੰਦਰ ਲਾਈਫ ਪਾਈ ਆ ਪਰਮੇਸ਼ਵਰ ਨੇ ਜੋ ਕੁਝ ਵੀ ਬਣਾਇਆ। ਇਹ ਜੋ ਕੁਝ ਵੀ ਆਪਾਂ ਦੁਨੀਆ ਦੇ ਅੰਦਰ ਅੱਜ ਫਰੂਟ ਖਾ ਰਹੇ ਹਾਂ, ਫਲ ਦੇਖ ਰਹੇ ਹਾਂ, ਪੌਦੇ ਦੇਖ ਰਹੇ ਹਾਂ, ਇਹਨਾਂ ਦੇ ਅੰਦਰ ਜੀਵਨ ਹੈ। ਅਮਰੂਦ ਦਾ ਬੂਟਾ ਹੁੰਦਾ, ਉਹ ਆਪਣਾ ਫਲ ਦਿੰਦਾ, ਉਹਦੇ ਤੋਂ ਇੱਕ ਅਮਰੂਦ ਲੈ ਕੇ, ਬੀਜ ਲੈ ਕੇ ਕਿਤੇ ਬੋ ਦਿੰਦੇ ਆ, ਉਹ ਵੀ ਬੂਟਾ ਬਣ ਜਾਂਦਾ। ਉਹਦਾ ਕਿਤੇ ਅਮਰੂਦ ਡਿੱਗਦਾ, ਉਹ ਵੀ ਬੂਟਾ ਬਣ ਜਾਂਦਾ। ਉਹ ਬੂਟਾ ਕਿਹਦੇ ਅੰਦਰ ਆ? ਉਹ ਅਮਰੂਦ ਦੇ ਅੰਦਰ। ਫਲ ਕਿਹਦੇ ਅੰਦਰ ਆ? ਉਸ ਬੀਜ ਦੇ ਅੰਦਰ। ਜਦੋਂ ਉਹ ਪੌਦਾ ਹੁੰਦਾ ਉਦੋਂ ਆਪਾਂ ਨੂੰ ਫਲ ਨਹੀਂ ਨਜ਼ਰ ਆਉਂਦਾ। ਅੱਜ ਤੁਸੀਂ ਦੇਖੋਗੇ ਕੋਈ ਵੀ ਪੇੜ ਲਗਾਇਆ ਹੋਏ ਨਾ ਬਾਹਰ, ਕਿਸੇ ਤਰੀਕੇ ਦਾ ਵੀ, ਕੋਈ ਵੀ ਫਲ ਦਾ ਤੁਸੀਂ ਪੇੜ ਲਗਾਇਆ, ਜਦੋਂ ਛੋਟਾ ਹੋਏਗਾ ਉਹਦੇ ਫਲ ਨਹੀਂ ਨਜ਼ਰ ਆਉਂਦੇ, ਪਰ ਜਦੋਂ ਉਹ ਵੱਡਾ ਹੁੰਦਾ ਜਾਂਦਾ, ਵੱਡਾ ਹੁੰਦਾ ਜਾਂਦਾ, ਵੱਡਾ ਹੁੰਦਾ ਜਾਂਦਾ, ਫਿਰ ਇੱਕ ਟਾਈਮ ਆਉਂਦਾ ਉਹ ਉਹਦੇ ਫਲ ਨਜ਼ਰ ਆਉਂਦੇ ਕਿ ਦਰਖਤ ਕਾਹਦਾ।
ਪ੍ਰਭੂ ਨੇ ਇਹੀ ਗੱਲ ਆਖੀ ਸੀ, ਹਰ ਪੇੜ, ਹਰ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ। ਬਾਈਬਲ ਦੇ ਅੰਦਰ ਲਿਖਿਆ, ਉਹਨੇ ਹਰ ਇੱਕ ਪੌਦੇ ਦੇ ਅੰਦਰ ਬੀਜ ਪਾਇਆ ਹੋਇਆ, ਲਾਈਫ ਪਾਈ ਹੈ ਉਹਦੇ ਅੰਦਰ ਕਿ ਉਹ ਆਪਣੇ ਆਪ ਹੀ ਕੀ ਹੋਏਗਾ, ਉਹ ਫਰੂਟ ਪ੍ਰੋਡਿਊਸ ਕਰਨਗੇ, ਉਹ ਫਲ ਦਿੰਦੇ ਜਾਣਗੇ, ਗਾਂਹ ਤੋਂ ਗਾਂਹ ਫਲ ਦਿੰਦੇ ਜਾਣਗੇ ਜਦ ਤੱਕ ਧਰਤੀ ਬਣੀ ਰਵੇਗੀ। ਲਿਖਿਆ, ਹਾੜੀ ਸੋਣੀ, ਵੱਢਣੀ ਕੱਟਣੀ, ਧੁੱਪ ਛਾਂ ਇਸ ਦੁਨੀਆ ਦੇ ਅੰਦਰ ਬਣਿਆ ਰਵੇਗਾ। ਕਿਉਂ? ਕਿਉਂਕਿ ਸਾਰਾ ਕੁਝ ਪਰਮੇਸ਼ਵਰ ਨੇ ਸਿਸਟਮ ਨਾਲ ਸੈੱਟ ਕੀਤਾ। ਇੱਕ ਪੌਦੇ ਨੂੰ ਬਣਾਉਣ ਦੇ ਲਈ ਉਹਨੇ ਬੀਜ ਦੇ ਅੰਦਰ ਹੀ ਫਰੂਟ ਪਾ ਦਿੱਤੇ ਆ। ਬੀਜ ਦੇ ਲੱਕੜ ਕਿੱਥੇ ਹੁੰਦੀ ਆ? ਸੋਚ ਕੇ ਦੇਖੋ, ਇੱਕ ਅਮਰੂਦ ਦਾ ਆਪਾਂ ਬੀਜ ਬੀਜਨੇ ਆ, ਪਰ ਉਹਦੀ ਲੱਕੜ ਕਿੱਥੇ ਆ? ਜਿਹੜਾ ਅਮਰੂਦ ਦਾ ਬੂਟਾ ਬਣਦਾ, ਉਹਦੀ ਲੱਕੜ ਹੁੰਦੀ ਕਿ ਨਹੀਂ ਹੁੰਦੀ? ਲੱਕੜ ਹੁੰਦੀ ਆ। ਤੇ ਉਹ ਲੱਕੜ ਕਿੱਥੇ ਆ ਉਸ ਟਾਈਮ? ਜਦੋਂ ਉਹ ਦਰਖਤ ਬਣ ਜਾਂਦਾ, ਉਹਦੀ ਲੱਕੜ ਹੁੰਦੀ ਆ, ਲੱਕੜ ਬਣੀ ਆ, ਉਹਦੇ ਆਲੇ ਦੁਆਲੇ ਪੱਤੇ ਲੱਗੇ, ਅਮਰੂਦ ਲੱਗੇ, ਪਰ ਉਹ ਲੱਕੜ ਕਿੱਥੇ ਆ ਜਦੋਂ ਉਹ ਬੀਜ ਬੀਜਿਆ ਗਿਆ? ਉਹ ਲੱਕੜ ਉਸ ਬੀਜ ਦੇ ਅੰਦਰ ਹੀ ਹੈ। ਉਹਦੇ ਪੱਤੇ ਕਿੱਥੇ ਆ? ਪੱਤੇ ਉਹਦੇ ਅੰਦਰ ਹੀ ਹੈ। ਉਹਦਾ ਫਲ ਕਿੱਥੇ ਆ? ਫਲ ਉਹਦੇ ਅੰਦਰ ਹੀ ਹੈ। ਲੇਕਿਨ ਇੱਕ ਟਾਈਮ ਜਦੋਂ ਆਉਂਦਾ, ਉਹ ਉਹ ਕੀ ਕਰਦਾ? ਉਹ ਆਪਣੀ ਰੁੱਤ ਸਿਰ ਆਪਣਾ ਫਲ ਦੇਣਾ ਸ਼ੁਰੂ ਕਰਦਾ। ਇਹਦੇ ਇੱਥੇ ਪਰਮੇਸ਼ਵਰ ਕੀ ਕਹਿਣਾ ਚਾਹੁੰਦੇ ਆ? ਪਰਮੇਸ਼ਵਰ ਦੇ ਕਹਿਣ ਦਾ ਮਤਲਬ ਇਹ ਆ, ਜੋ ਕੁਝ ਉਸ ਦਰਖਤ ਨੂੰ ਚਾਹੀਦਾ, ਉਹ ਉਹਨੇ ਆਲਰੇਡੀ ਉਹਦੇ ਬੀਜ ਦੇ ਅੰਦਰ ਪਾਇਆ ਹੋਇਆ। ਉਤਪਤੀ ਦੀ ਕਿਤਾਬ ਆਪਾਂ ਪੜ੍ਹਦੇ, ਦੋ ਨੰਬਰ ਚੈਪਟਰ, ਉਹਦੀ ਵੀਹ ਆਇਤ ਤੋਂ ਪੜ੍ਹ ਕੇ ਦੇਖਦੇ ਹਾਂ, ਇੱਕੀ ਆਇਤ ਤੋਂ। ਉਤਪਤੀ ਦੋ ਦੀ ਇੱਕੀ, ਬਾਈ, ਤੇਈ ਆਇਤ ਕੀ ਕਹਿ ਰਹੀ ਹੈ ਜੀ?
ਤਾਂ ਯਹੋਵਾ ਪਰਮੇਸ਼ਰ ਨੇ ਆਦਮੀ ਤੇ ਗੂੜ੍ਹੀ ਨੀਂਦ ਭੇਜੀ, ਸੋ ਉਹ ਸੌਂ ਗਿਆ ਅਤੇ ਉਸਨੇ ਉਹਦੀਆਂ ਪਸਲੀਆਂ ਵਿੱਚੋਂ ਇੱਕ ਕੱਢ ਲਈ
ਯਹੋਵਾ ਪਰਮੇਸ਼ਵਰ ਨੇ ਆਦਮੀ ਤੇ ਗੂੜ੍ਹੀ ਨੀਂਦ ਭੇਜੀ, ਉਹ ਸੌਂ ਗਿਆ, ਪਸਲੀਆਂ ਵਿੱਚੋਂ ਇੱਕ ਕੱਢ ਲਈ,
ਅਤੇ ਉਹਦੀ ਥਾਂ ਮਾਂਸ ਪਾ ਦਿੱਤਾ।
ਉਹਦੀ ਥਾਂ ਮਾਂਸ ਭਰ ਦਿੱਤਾ।
ਤਾਂ ਯਹੋਵਾ ਪਰਮੇਸ਼ਰ ਨੇ ਉਸ ਪਸਲੀ ਤੋਂ ਜਿਹੜੀ ਉਸਨੇ ਆਦਮ ਵਿੱਚੋਂ ਕੱਢੀ, ਇੱਕ ਨਾਰੀ ਬਣਾਈ ਅਤੇ ਉਹਨੂੰ ਆਦਮੀ ਕੋਲ ਲੈ ਆਇਆ।
ਜੀ, ਇੱਕ ਨਾਰੀ ਬਣਾਈ, ਉਹਨੂੰ ਆਦਮੀ ਕੋਲ ਲੈ ਆਇਆ।
ਤਾਂ ਆਦਮੀ ਨੇ ਆਖਿਆ ਕਿ ਇਹ ਹੁਣ ਮੇਰੀ ਹੱਡੀਆਂ ਵਿੱਚੋਂ ਹੱਡੀ ਅਤੇ ਮੇਰੇ ਮਾਂਸ ਵਿੱਚੋਂ ਮਾਂਸ ਹੈ, ਸੋ ਇਹ ਇਸ ਕਾਰਨ ਨਾਰੀ ਅਖਵਾਏਗੀ ਜੋ ਇਹ ਨਰ ਵਿੱਚੋਂ ਕੱਢੀ ਗਈ ਹੈ।
ਹੂੰ ਬਾਈਬਲ ਬਿਆਨ ਕਰਦੀ, ਇਹਦੀ ਅਠਾਰਾਂ ਆਇਤ ਚ ਲਿਖਿਆ, ਪਰਮੇਸ਼ਵਰ ਨੇ ਆਖਿਆ ਕਿ ਆਦਮੀ ਦਾ ਇਕੱਲਾ ਰਹਿਣਾ ਚੰਗਾ ਨਹੀਂ ਹੈ। ਮੈਂ ਇਹਨੂੰ ਪਰਫੈਕਟ ਕਰਨ ਲਈ, ਇਹਨੂੰ ਸੰਪੂਰਨ ਕਰਨ ਲਈ, ਇਹਨੂੰ ਕੰਪਲੀਟ ਕਰਨ ਲਈ ਇਹਦੀ ਇੱਕ ਮਦਦਗਾਰ ਬਣਾਉਂਗਾ। ਉਹ ਮਦਦਗਾਰ ਕਿੱਥੇ ਸੀ? ਮਦਦਗਾਰ ਆਦਮ ਦੇ ਅੰਦਰ ਸੀ। ਉਹਨੇ ਕੋਈ ਖੋਤੇ ਦੇ ਜਬਾੜੇ ਦੀ ਹੱਡੀ ਲੈ ਕੇ ਹੱਵਾ ਨਹੀਂ ਬਣਾਈ, ਉਹਨੇ ਕੋਈ ਦਰਖਤ ਦੀ ਲੱਕੜ ਛਿੱਲ ਕੇ ਹੱਵਾ ਨਹੀਂ ਬਣਾਈ, ਉਹਨੇ ਕੋਈ ਕਿਸੇ ਤਰ੍ਹਾਂ ਦੇ ਪੱਤਿਆਂ ਦਾ ਇੱਕ ਸੈਂਟਾ ਬਣਾ ਕੇ ਹੱਵਾ ਨਹੀਂ ਬਣਾਈ। ਉਹਨੇ ਹੱਵਾ ਕਿੱਥੋਂ ਬਣਾਈ ਸੀ? ਆਦਮ ਦੇ ਵਿੱਚੋਂ ਹੀ।
ਉਹਨੇ ਉਹਦੇ ਵਿੱਚੋਂ ਹੀ ਉਹਦੀ ਉਹਦੀ ਲਾਈਫ ਨੂੰ, ਉਹਦੀ ਉਹਦੀ ਜ਼ਰੂਰਤ ਨੂੰ ਉਹਦੇ ਵਿੱਚੋਂ ਹੀ ਪੂਰਾ ਕੀਤਾ। ਅਜ਼ੀਜ਼ੋ, ਬਾਈਬਲ ਇਦਾਂ ਦੱਸਦੀ ਆ, ਬਾਈਬਲ ਦਾ ਇਹ ਪ੍ਰਿੰਸੀਪਲ ਆ ਕਿ ਜੋ ਕੁਝ ਆਪਾਂ ਨੂੰ ਚਾਹੀਦਾ ਉਹ ਸਾਡੇ ਅੰਦਰ ਆ। ਬੋਲੋ, ਜੋ ਕੁਝ ਮੈਨੂੰ ਚਾਹੀਦਾ ਉਹ ਮੇਰੇ ਅੰਦਰ ਆ। ਜੋ ਕੁਝ ਮੈਨੂੰ ਚਾਹੀਦਾ ਉਹ ਮੇਰੇ ਅੰਦਰ ਆ। ਕੀ ਚਾਹੀਦਾ ਤੁਹਾਨੂੰ ਜ਼ਿੰਦਗੀ ਜੀਣ ਲਈ? ਕਿਸੇ ਨੂੰ ਚੰਗਾਈ ਚਾਹੀਦੀ ਹੈ, ਕਿਸੇ ਨੂੰ ਘਰ ਚਾਹੀਦਾ, ਕਿਸੇ ਨੂੰ ਕਿਸੇ ਨੂੰ ਲਾ ਲਓ ਨੌਕਰੀ ਚਾਹੀਦੀ ਹੈ, ਕਿਸੇ ਨੂੰ ਪਾਸਪੋਰਟ ਵੀਜ਼ਾ ਚਾਹੀਦਾ, ਕਿਸੇ ਨੂੰ ਕੋਈ ਬਲੇਸਿੰਗ ਚਾਹੀਦੀ ਹੈ। ਉਹ ਬਾਹਰ ਨਹੀਂ ਹੈ ਕਿਤੇ, ਉਹ ਆਦਮ ਦੇ ਅੰਦਰ ਹੀ ਹੈ, ਉਹ ਪਰਮੇਸ਼ਵਰ ਦੇ ਅੰਦਰ ਹੀ ਹੈ, ਉਹ ਸਾਡੇ ਅੰਦਰ ਹੀ ਹੈ। ਜਦੋਂ ਚਾਰੇ ਪਾਸੇ ਹਨੇਰਾ ਸੀ, ਰੋਸ਼ਨੀ ਕਿੱਥੇ ਸੀ? ਸੂਰਜ ਕਿੱਥੇ ਸੀ ਉਸ ਟਾਈਮ? ਸੂਰਜ ਪਰਮੇਸ਼ਵਰ ਦੇ ਅੰਦਰ ਸੀ। ਚਾਰੇ ਪਾਸੇ ਹਨੇਰਾ, ਲੇਕਿਨ ਸੂਰਜ ਪਰਮੇਸ਼ਵਰ ਦੇ ਅੰਦਰ ਸੀ। ਜਿੱਦਾਂ ਹੀ ਉਹਨੇ ਬੋਲਿਆ ਰੋਸ਼ਨੀ ਹੋ ਜਾਏ, ਸੂਰਜ ਆਪਣੇ ਸਥਾਨ ਦੇ ਉੱਪਰ ਪਹੁੰਚ ਗਿਆ, ਹਨੇਰਾ ਗਾਇਬ ਹੋਇਆ, ਉਸ ਜਗ੍ਹਾ ਦੇ ਉੱਪਰ ਰੋਸ਼ਨੀ ਹੋ ਗਈ। ਹਾਲੇਲੂਇਆ, ਹਾਲੇਲੂਇਆ। ਜੋ ਕੁਝ ਆਪਾਂ ਨੂੰ ਚਾਹੀਦਾ ਉਹ ਸਾਡੇ ਅੰਦਰ ਹੈ, ਉਹ ਬਾਹਰ ਨਹੀਂ ਹੈ। ਤੁਹਾਨੂੰ ਖੁਸ਼ੀ ਚਾਹੀਦੀ, ਤੁਹਾਨੂੰ ਆਨੰਦ ਚਾਹੀਦਾ, ਤੁਹਾਨੂੰ ਚੰਗਾਈ ਚਾਹੀਦੀ, ਤੁਹਾਨੂੰ ਘਰ ਚਾਹੀਦਾ, ਤੁਹਾਨੂੰ ਔਲਾਦ ਚਾਹੀਦੀ, ਤੁਹਾਨੂੰ ਬਿਜ਼ਨਸ 'ਚ ਬੜੋਤਰੀ ਚਾਹੀਦੀ, ਤੁਹਾਨੂੰ ਲਾਈਫ ਦੇ ਅੰਦਰ ਕੁਝ ਵੀ ਚਾਹੀਦਾ, ਉਹ ਕਦੀ ਵੀ ਬਾਹਰ ਨਹੀਂ ਆ, ਉਹ ਸਾਡੇ ਅੰਦਰ ਆ। ਕਿਉਂਕਿ ਬਾਈਬਲ ਇਦਾਂ ਦੱਸਦੀ ਆ, ਪਰਮੇਸ਼ਵਰ ਦੇ ਅੰਦਰ ਸੀ, ਉਹਨੇ ਉਸ ਗੱਲ ਨੂੰ ਬਾਹਰ ਕੱਢਿਆ। ਫਿਰ ਉਹਨੇ ਆਦਮ ਦੇ ਅੰਦਰ ਭਰਿਆ ਸੀ, ਉਹਨੇ ਆਦਮ ਦੇ ਥਰੂ ਬਾਹਰ ਕੱਢਿਆ। ਤੁਹਾਨੂੰ ਪਤਾ ਜੀਸਸ ਦਾ ਇਸ ਪ੍ਰਿਥਵੀ ਦੇ ਉੱਪਰ ਆਉਣਾ ਵੀ ਜਿਹੜਾ ਉਹ ਆਲਰੇਡੀ ਫਿਕਸ ਆ। ਉਹ ਕਿੱਥੇ ਸੀ? ਉਹ ਮਾਨਵ ਜਾਤੀ ਦੇ ਅੰਦਰ ਸੀ। ਜਦੋਂ ਪਰਮੇਸ਼ਵਰ ਨੇ ਉਹਨੂੰ ਸ਼ਰਾਪ ਦਿੱਤਾ ਸ਼ੈਤਾਨ ਨੂੰ, ਬਾਈਬਲ ਬਿਆਨ ਕਰਦੀ ਹੈ, ਉਤਪਤੀ ਦੀ ਕਿਤਾਬ ਤਿੰਨ ਨੰਬਰ ਚੈਪਟਰ ਆਪਾਂ ਪੜ੍ਹਦੇ ਹਾਂ, ਉਤਪਤੀ ਤਿੰਨ ਦੀ ਸਤਾਰਾਂ ਅਠਾਰਾਂ ਪੜ੍ਹ ਕੇ ਦੇਖੋ,
ਫਿਰ ਉਸਨੇ ਆਦਮੀ ਨੂੰ ਆਖਿਆ, ਇਸ ਲਈ ਕਿ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ ਅਤੇ ਉਸ ਬਿਰਛ ਤੋਂ ਖਾਧਾ ਜਿਸ ਦੇ ਵਿਖੇ ਮੈਂ ਤੈਨੂੰ ਹੁਕਮ ਦਿੱਤਾ ਸੀ ਭਈ ਉਸ ਤੋਂ ਨਾ ਖਾਵੀਂ। ਸੋ ਜ਼ਮੀਨ
ਚੌਦਾਂ ਤੋਂ ਪੜ੍ਹਦੇ ਹੋ, ਚੌਦਾਂ ਇੱਕ ਤੋਂ, ਸੌਰੀ।
ਫਿਰ ਯਹੋਵਾ ਪਰਮੇਸ਼ਰ ਨੇ ਸੱਪ ਨੂੰ ਆਖਿਆ, ਇਸ ਲਈ ਭਈ ਇਸ ਲਈ ਕਿ ਤੂੰ ਇਹ ਕੀਤਾ ਹੈ, ਸਾਰੇ ਡੰਗਰਾਂ ਨਾਲੋਂ ਅਤੇ ਸਾਰੇ ਜੰਗਲੀ ਜਾਨਵਰਾਂ ਨਾਲੋਂ ਤੂੰ ਸ਼ਰਾਪੀ ਹੈ।
ਜੀ ਸ਼ਰਾਬੀ ਹੈ,
ਤੂੰ ਆਪਣੇ ਢਿੱਡ ਭਾਰ ਤੁਰੇਗਾ ਅਤੇ ਆਪਣੇ ਜੀਵਨ ਦੇ ਸਾਰੇ ਦਿਨ ਤੂੰ ਮਿੱਟੀ ਖਾਇਆ ਕਰੇਗਾ,
ਢਿੱਡ ਭਾਰ ਤੁਰੇਗਾ, ਸਾਰੇ ਦਿਨ ਮਿੱਟੀ ਖਾਇਆ ਕਰੇਗਾ,
ਅਤੇ ਤੇਰੇ ਤੇ ਤੀਵੀਂ ਵਿੱਚ ਅਤੇ ਤੇਰੀ ਸੰਤਾਨ ਦੀ ਤੀਵੀਂ ਵਿੱਚ ਮੈਂ ਵੈਰ ਪਾਵਾਂਗਾ।
ਵੈਰ ਪਾਵਾਂਗਾ,
ਉਹ ਤੇਰੇ ਸਿਰ ਨੂੰ ਫੇਵੇਗਾ
ਉਹ ਤੇਰੇ ਸਿਰ ਨੂੰ ਫੇਵੇਗਾ। ਤੀਵੀਂ ਦੀ ਸੰਤਾਨ ਦੇ ਬਾਰੇ ਲਿਖਿਆ, ਜੀਸਸ ਦੇ ਬਾਰੇ ਲਿਖਿਆ। ਪਰਮੇਸ਼ਵਰ ਸ਼ੈਤਾਨ ਨੂੰ ਕਹਿ ਰਿਹਾ ਸੀ ਕਿ ਯਿਸੂ ਆਏਗਾ, ਉਹ ਤੇਰੇ ਸਿਰ ਨੂੰ ਫੇਵੇਗਾ। ਸ਼ੈਤਾਨ ਨੂੰ ਕਹਿ ਰਿਹਾ ਤਾਂ
ਅਤੇ ਤੂੰ ਉਹਦੀ ਅੱਡੀ ਨੂੰ ਡੰਗ ਮਾਰੇਗਾ।
ਤੂੰ ਉਹਦੀ ਅੱਡੀ ਨੂੰ ਡੰਗ ਮਾਰੇਗਾ, ਉਹਨੂੰ ਜਾਨ ਦੇਣੀ ਪਵੇਗੀ।
ਪਰ ਉਹ ਤੇਰੀ ਸਿਰੀ ਨੂੰ ਕੁਚਲ ਦੇਵੇਗਾ। ਹੁਣ ਜਦੋਂ ਪ੍ਰਭੂ ਯਿਸੂ ਮਸੀਹ ਬਾਰੇ ਭਵਿੱਖਬਾਣੀ ਹੋਈ ਸੀ, ਜੀਸਸ ਦੇ ਬਾਰੇ ਪ੍ਰੋਫੈਸੀ ਹੋਈ ਕਿ ਜੀਸਸ ਸ਼ੈਤਾਨ ਦੀ ਸਿਰੀ ਨੂੰ ਕੁਚਲੇਗਾ, ਇਹ ਇਸ ਵਕਤ ਜੀਸਸ ਕਿੱਥੇ ਹੈ? ਇਸ ਵਕਤ ਪ੍ਰਭੂ ਕਿੱਥੇ ਹੈ? ਪਰਮੇਸ਼ਵਰ ਉਸ ਵਕਤ ਉਸ ਹਵਾ ਦੇ ਗਰਭ ਦੇ ਅੰਦਰ ਹੀ ਸੀ। ਉਹਦੇ ਅੰਦਰ ਉਹਦਾ ਬੀਜ ਸੀ। ਇੱਕ ਟਾਈਮ ਆਇਆ, ਪੀੜ੍ਹੀਆਂ ਚੇਂਜ ਹੁੰਦੀਆਂ ਗਈਆਂ, ਚੇਂਜ ਹੁੰਦੀਆਂ ਗਈਆਂ, ਚੇਂਜ ਹੁੰਦੀਆਂ ਗਈਆਂ। ਮਰੀਅਮ ਆਈ। ਜਦੋਂ ਮਰੀਅਮ ਆਈ ਤੇ ਇਹ ਭਵਿੱਖਬਾਣੀ, ਇਹ ਪ੍ਰੋਫੈਸੀ ਜਿਹੜੀ ਕੀਤੀ ਗਈ ਸੀ, ਉਹ ਪੂਰੀ ਹੋਈ। ਈਵਨ ਸਰਵ ਸ਼ਕਤੀਮਾਨ ਪਰਮੇਸ਼ਵਰ ਵੀ, ਬਾਈਬਲ 'ਚ ਲਿਖਿਆ, ਔਰਤ ਦੇ ਗਰਭ ਦੇ ਦੁਆਰਾ ਇਸ ਪ੍ਰਿਥਵੀ ਦੇ ਉੱਪਰ ਆਇਆ। ਹਾਲੇਲੂਇਆ। ਕਿੱਥੇ ਸੀ ਉਹ? ਉਹ ਹਵਾ ਦੇ ਅੰਦਰ ਹੀ ਸੀ। ਉਹ ਆਦਮ ਹਵਾ ਦੇ ਅੰਦਰ ਸੀ। ਇਸ ਲਈ ਬਾਈਬਲ ਬਿਆਨ ਕਰਦੀ ਹੈ ਅਜ਼ੀਜ਼ੋ, ਇਸ ਲਈ ਬਾਈਬਲ 'ਚ ਲਿਖਿਆ, ਜੋ ਕੁਝ ਵੀ ਇਨਸਾਨ ਨੂੰ ਜ਼ਿੰਦਗੀ ਜੀਣ ਲਈ ਚਾਹੀਦਾ, ਉਹ ਉਹਦੇ ਅੰਦਰ, ਉਹਦੇ ਬਾਹਰ ਨਹੀਂ ਆ। ਈਵਨ ਰੱਬ ਹੀ ਉਹਦੇ ਅੰਦਰ। ਕਹਿੰਦਾ, ਕੀ ਤੁਸੀਂ ਨਹੀਂ ਜਾਣਦੇ, ਤੁਹਾਨੂੰ ਨਹੀਂ ਪਤਾ, ਤੁਹਾਡਾ ਸਰੀਰ ਪਵਿੱਤਰ ਆਤਮਾ ਦਾ ਘਰ ਆ, ਤੁਹਾਡਾ ਸਰੀਰ ਪਰਮੇਸ਼ਵਰ ਦਾ ਘਰ ਆ, ਪਰਮੇਸ਼ਵਰ ਤੁਹਾਡੇ ਅੰਦਰ ਰਹਿੰਦਾ। ਉਹ ਸੁਪਰੀਮ ਪਾਵਰ ਜਿਹੜੀ ਰਚਨ ਦੀ ਸ਼ਕਤੀ ਆ, ਜਦੋਂ ਉਹ ਰਚਨ ਦੀ ਸ਼ਕਤੀ ਸਾਡੇ ਅੰਦਰ ਆ, ਇਹਦਾ ਮਤਲਬ ਤੁਹਾਡੀ ਜ਼ਰੂਰਤ ਦਾ ਹਰ ਇੱਕ ਇੱਕ ਪੂਰਤੀ ਜਿਹੜੀ ਉਹ ਬਾਹਰ ਨਹੀਂ, ਉਹ ਤੁਹਾਡੇ ਹੀ ਅੰਦਰ ਆ। ਤੁਹਾਡੇ ਅੰਦਰ ਵਾਸ ਕਰਦੀ ਆ। ਤੁਹਾਡੇ ਅੰਦਰ ਹੈ ਤੁਹਾਡੀ ਚੰਗਾਈ, ਤੁਹਾਡੇ ਅੰਦਰ ਹੈ ਤੁਹਾਡੀ ਸਾਮਰਥ, ਤੁਹਾਡੇ ਅੰਦਰ ਹੈ ਤੁਹਾਡੀ ਪ੍ਰੋਸਪੈਰਿਟੀ, ਤੁਹਾਡੇ ਅੰਦਰ ਹੈ ਤੁਹਾਡੀ ਬਰਕਤ, ਤੁਹਾਡੇ ਅੰਦਰ ਹੈ ਤੁਹਾਡਾ ਨਵਾਂ ਘਰ, ਤੁਹਾਡੇ ਅੰਦਰ ਹੈ ਤੁਹਾਡੀ ਨਵੀਂ ਜੋਬ, ਤੁਹਾਡੇ ਅੰਦਰ ਹੈ ਤੁਹਾਡੀ ਬੜੋਤਰੀ, ਤੁਹਾਡਾ ਬਿਜ਼ਨਸ, ਤੁਹਾਡੇ ਅੰਦਰ ਹੀ ਹੈ ਤੁਹਾਡੇ ਘਰ ਦੀ ਖੁਸ਼ੀ, ਕਿਤੇ ਬਾਹਰ ਨਹੀਂ ਹੈ ਅਜ਼ੀਜ਼ੋ। ਲਿਖਿਆ, ਉਹਨੇ ਆਦਮ ਨੂੰ ਲਿਆ, ਉਹਦੇ ਵਿੱਚੋਂ ਹੀ ਉਹਨੇ ਹਵਾ ਨੂੰ ਬਣਾਇਆ। ਪਰਮੇਸ਼ਵਰ ਨੇ ਆਪਣੀ ਵਿੱਚੋਂ ਹੀ ਸਾਰੀਆਂ ਚੀਜ਼ਾਂ ਦੀ ਰਚਨਾ ਕਰਨੀ ਸ਼ੁਰੂ ਕੀਤੀ।